ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦੀ ਰੈਸਪੀ ਵਿੱਚ ਮੈਂ ਬਣਾਉਂਗੀ ਗਰਮੀਆਂ ਸਪੈਸ਼ਲ ਕੱਚੇ ਅੰਬਾਂ ਦਾ ਸ਼ਰਬਤ, ਕਿਉਂਕਿ ਹੁਣ ਗਰਮੀ ਦਾ ਸੀਜ਼ਨ ਚੱਲ ਰਿਹਾ ਹੈਗਾ ਤੇ ਕੁਝ ਠੰਡਾ ਖੱਟਾ ਮਿੱਠਾ ਖਾਣ ਨੂੰ ਜੀ ਕਰਦਾ ਹੈਗਾ। ਤੇ ਅੱਜ ਆਪਾਂ ਇਹ ਖੱਟਾ ਮਿੱਠਾ ਠੰਡਾ ਜਿਹਾ ਸ਼ਰਬਤ ਬਣਾ ਕੇ ਤਿਆਰ ਕਰਾਂਗੇ ਕੱਚੇ ਅੰਬਾਂ ਤੋਂ। ਬਿਨਾਂ ਸਕਿੱਪ ਕੀਤੇ ਤੁਸੀਂ ਵੀਡੀਓ ਨੂੰ ਪੂਰਾ ਦੇਖੋ ਵੀ ਇਹ ਕੱਚੇ ਅੰਬਾਂ ਦਾ ਆਪਾਂ ਕਿਵੇਂ ਸ਼ਰਬਤ ਬਣਾਉਣੇ, ਉਹ ਵੀ ਆਪਾਂ ਬਿਨਾਂ ਸ਼ੂਗਰ ਤੋਂ ਬਣਾਵਾਂਗੇ, ਯਾਨੀ ਕਿ ਆਪਾਂ ਖੰਡ ਨਹੀਂ ਪਾਉਂਦੇਗੇ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਚਲੋ ਫਿਰ ਆਪਾਂ ਹੁਣ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਕੱਚੇ ਅੰਬਾਂ ਦਾ ਸ਼ਰਬਤ ਬਣਾਉਣ ਵਾਸਤੇ ਤੇ ਆਪਾਂ 500 ਗ੍ਰਾਮ ਕੱਚੇ ਅੰਬ ਲਏ ਹੈਗੇ। ਇਹਨਾਂ ਨੂੰ ਪਹਿਲਾਂ ਇੱਕ ਵਾਰੀ ਪਾਣੀ ਦੇ ਨਾਲ ਧੋ ਲਿਆ ਸੀਗਾ ਤੇ ਹੁਣ ਦੂਜੀ ਵਾਰ ਆਪਾਂ ਸਾਫ਼ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਇਸ ਤਰ੍ਹਾਂ ਇਹਨੂੰ ਮਸਲ ਕੇ ਧੋ ਲੈਣੇ ਹੈਗੇ ਆ। ਅੰਬਾਂ ਨੂੰ ਹੁਣ ਆਪਾਂ ਵਧੀਆ ਜੇ ਦੂਜੀ ਵਾਰ ਵੀ ਧੋ ਲਿਆ ਗਾ। ਹੁਣ ਸਭ ਤੋਂ ਪਹਿਲਾਂ ਤਾਂ ਇਸ ਤਰ੍ਹਾਂ ਆਪਾਂ ਬੈਕ ਸਾਈਡ ਹਟਾ ਦਾਂਗੇ ਤੇ ਆਹ ਹਟਾ ਦਾਂਗੇ। ਹੁਣ ਆਪਾਂ ਪਤਲਾ ਪਤਲਾ ਛਿਲਕਾ ਲਾਉਣਾ ਅੰਬਾਂ ਦਾ, ਜਮਾਂ ਪਤਲਾ ਪਤਲਾ ਛਿਲਕਾ ਲਾਵਾਂਗੇ ਨਾ। ਚੰਗੀ ਤਰ੍ਹਾਂ ਪਹਿਲਾਂ ਛਿੱਲ ਲਾਂਗੇ ਇਹਨਾਂ ਅੰਬਾਂ ਨੂੰ। ਹਾਂਜੀ, ਸਾਰੇ ਅੰਬਾਂ ਨੂੰ ਆਪਾਂ ਛਿੱਲ ਲਿਆ ਗਾ। ਹੁਣ ਆਪਾਂ ਇਸ ਤਰ੍ਹਾਂ ਚੀਰ ਲਾਂਗੇ। ਕੱਚੀ ਜਿਹੀ ਵਿੱਚ ਇਹਦੇ ਗਿੜਕ ਹੋਊਗੀ, ਉਹਨੂੰ ਆਪਾਂ ਕੱਢ ਦਾਂਗੇ। ਇਸ ਤਰ੍ਹਾਂ ਆਪਾਂ ਨਾ ਐਡੇ ਐਡੇ ਪੀਸ ਕਰ ਲਾਂਗੇ ਅੰਬ ਦੇ। ਸਾਰੇ ਅੰਬਾਂ ਨੂੰ ਆਪਾਂ ਇੱਦਾਂ ਹੀ ਚੀਰ ਲਾਂਗੇ। ਇਸ ਤਰ੍ਹਾਂ ਦੀ ਕੱਚੀ ਜਿਹੀ ਗਿੜਕ ਹੁੰਦੀ ਹੈ ਨਾ ਅੰਬ ਦੇ ਵਿੱਚ, ਇਹਨੂੰ ਆਪਾਂ ਇਸ ਤਰ੍ਹਾਂ ਕੱਢ ਦੇਣਾ ਗਾ। ਹਾਰਡ ਜਿਹਾ ਪਾਰਟ ਹੋਊਗਾ, ਉਹਨੂੰ ਆਪਾਂ ਕੱਢ ਦਾਂਗੇ। ਇਸ ਤਰ੍ਹਾਂ ਗੁੱਦ ਗੁੱਦ ਆਪਾਂ ਹੁਣ ਸ਼ਰਬਤ ਦੇ ਵਿੱਚ ਵਰਤਣਾ ਗਾ। ਹਾਂਜੀ, ਸਾਰੇ ਅੰਬਾਂ ਨੂੰ ਆਪਾਂ ਹੁਣ ਚੀਰ ਲਿਆ ਹੈਗਾ ਤੇ ਹੁਣ ਆਪਾਂ ਇੱਕ ਲੈ ਲਾਂਗੇ ਮਿਕਸੀ ਵਾਲਾ ਜੱਗ। ਜੱਗ ਦੇ ਵਿੱਚ ਹੁਣ ਆਪਾਂ ਚੀਰੇ ਹੋਏ ਅੰਬ ਪਾ ਦਾਂਗੇ। ਹਾਂਜੀ, ਅੰਬ ਆਪਾਂ ਪਾ ਤੇ ਹੈਗੇ ਜੱਗ ਦੇ ਵਿੱਚ ਤੇ ਹੁਣ ਆਪਾਂ ਪਾ ਦਾਂਗੇ ਮਿਸ਼ਰੀ। ਇਹ ਧਾਗੇ ਵਾਲੀ ਮਿਸ਼ਰੀ ਹੈਗੀ ਹੈ, ਬਹੁਤ ਵਧੀਆ ਹੁੰਦੀ ਹੈ, ਇਹ ਪਾ ਦਾਂਗੇ। ਹੁਣ ਪਾ ਦਾਂਗੇ ਥੋੜ੍ਹੀਆਂ ਜਿਹੀਆਂ ਪੁਦੀਨੇ ਦੀਆਂ ਪੱਤੀਆਂ। ਇਹਨਾਂ ਨੂੰ ਵੀ ਆਪਾਂ ਪਾਣੀ ਦੇ ਨਾਲ ਦੋ ਵਾਰੀ ਧੋ ਲਿਆ ਸੀ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਹਰਾ ਧਨੀਆ ਤੇ ਥੋੜ੍ਹੇ ਜਿਹੇ ਹੈਗੇ ਆਪਣੇ ਹੈਗੇ ਸਾਬਤ ਕਾਲੀਆਂ ਮਿਰਚਾਂ। ਤੇ ਹਰੀ ਮਿਰਚ ਤੁਸੀਂ ਐਡ ਕਰਨਾ ਚਾਹੁੰਦੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ, ਪਰ ਮੈਂ ਹਰੀ ਮਿਰਚ ਨਹੀਂ ਐਡ ਕੀਤੀ। ਹਾਂਜੀ, ਹੁਣ ਆਪਾਂ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਦਾਂਗੇ। ਹੁਣ ਆਪਾਂ ਵਧੀਆ ਜਿਹਾ ਪੀਸ ਲਾਂਗੇ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਵਧੀਆ ਜਿਹਾ ਪੀਸ ਲਿਆ ਗਾ। ਹੁਣ ਆਪਾਂ ਇੱਧਰ ਇੱਕ ਬਰਤਨ ਲੈ ਲਾਂਗੇ, ਇੱਕ ਲੈ ਲਾਂਗੇ ਆਪਾਂ ਚਾਹ ਪਾਉਣੀ, ਇਹਨੂੰ ਆਪਾਂ ਪੁਣ ਲਾਂਗੇ। ਥੋੜ੍ਹਾ ਜਿਹਾ ਸੰਘਣਾ ਹੈਗਾ, ਬਾਅਦ 'ਚ ਆਪਾਂ ਪਾਣੀ ਪਾਵਾਂਗੇ। ਤੇ ਚਮਚੇ ਨਾਲ ਥੋੜ੍ਹਾ ਨਾ ਇਸ ਤਰ੍ਹਾਂ ਹਿਲਾ ਕੇ ਨਾ ਸਾਰਾ ਜੂਸ ਥੱਲੇ ਨਿਕਲ ਜੂਗਾ। ਹਾਂਜੀ, ਸਾਰੇ ਪਾਣੀ ਨੂੰ ਆਪਾਂ ਇਸ ਤਰ੍ਹਾਂ ਪੁਣ ਲਿਆ ਗਾ ਤੇ ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਨੱਪ ਕੇ ਕੱਢ ਦਾਂਗੇ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲਿਆ ਸੀ, ਥੋੜ੍ਹਾ ਜਿਹਾ ਨਾ ਸੰਘਣਾ ਸੀਗਾ ਤੇ ਥੋੜ੍ਹਾ ਜਿਹਾ ਪਾਣੀ ਪਾਇਆ ਸੀ, ਥੋੜ੍ਹਾ ਜਿਹਾ ਆਪਾਂ ਪਤਲਾ ਕਰ ਲਿਆ। ਹੁਣ ਆਪਾਂ ਸਾਰਾ ਇਹ ਪੁਣ ਲਿਆ ਹੈਗਾ। ਹੁਣ ਆਪਾਂ ਥੋੜ੍ਹਾ ਜਿਹਾ ਹੋਰ ਪਾਣੀ ਪਾ ਦਾਂਗੇ ਤੇ ਥੋੜ੍ਹੀ ਸਿੱਟ ਦਾਂਗੇ ਆਪਾਂ ਬਰਫ਼।
ਚਾਰ ਆਪਾਂ ਕੱਚ ਦੇ ਗਲਾਸ ਲੈ ਲਏ, ਇਹਨਾਂ ਦੇ ਵਿੱਚ ਆਪਾਂ ਹੁਣ ਸਰਬਤ ਨੂੰ ਸਰਵ ਕਰਾਂਗੇ। ਥੋੜ੍ਹਾ ਥੋੜ੍ਹਾ ਪਾ ਦਾਂਗੇ ਆਪਾਂ ਚਾਟ ਮਸਾਲਾ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਭੁੰਨਿਆ ਜੀਰਾ ਪਾਊਡਰ। ਹੁਣ ਆਪਾਂ ਇੱਕ ਇੱਕ ਟੁਕੜਾ ਬਰਫ਼ ਦਾ ਸਿੱਟ ਦਾਂਗੇ। ਹਾਂਜੀ, ਹੁਣ ਆਪਾਂ ਪਾ ਦਾਂਗੇ ਅੰਬ ਦਾ ਸਰਬਤ। ਕੱਚੇ ਅੰਬ ਲੈ ਲਓ ਘਰੇ, ਇਸ ਤਰ੍ਹਾਂ ਠੰਡਾ ਠੰਡਾ ਸਰਬਤ ਬਣਾ ਕੇ ਤੇ ਸਾਰੇ ਪਰਿਵਾਰ ਨੂੰ ਪਿਆਓ, ਖੁਦ ਵੀ ਪੀਓ, ਸਾਰੇ ਪਰਿਵਾਰ ਨੂੰ ਵੀ ਪਿਆਓ। ਬਹੁਤ ਮਜ਼ੇਦਾਰ ਇਹ ਸਰਬਤ ਬਣ ਕੇ ਤਿਆਰ ਹੁੰਦਾ ਗਾ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ ਇਹ ਠੰਡਾ ਠੰਡਾ ਸਰਬਤ ਕੱਚੇ ਅੰਬਾਂ ਦਾ। ਜੇ ਤੁਹਾਨੂੰ ਰੈਸਪੀ ਪਸੰਦ ਲੱਗੀ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। Thank you. ਹਾਂਜੀ, ਹੁਣ ਤੁਹਾਨੂੰ ਨਾ ਆਪਾਂ ਪੀ ਕੇ ਵੀ ਦਿਖਾਉਣੇ ਆ ਵੀ ਕਿੰਨਾ ਕੁ ਟੇਸਟੀ ਤੇ ਕਿੰਨਾ ਇਹ ਵਧੀਆ ਬਣਿਆ ਗਾ। ਸੱਚੀ ਬਹੁਤ ਸਵਾਦ ਬਣਿਆ, ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਬਹੁਤ ਜ਼ਿਆਦਾ ਇਹ ਟੇਸਟੀ ਬਣਦਾ, ਖੱਟਾ ਮਿੱਠਾ ਕੱਚੇ ਅੰਬਾਂ ਦਾ ਸਰਬਤ।